ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਸਵੇਰ ਦਾ ਟਾਈਮ ਸੀ, ਕਰੀਬ ਸੱਤਰ ਸਾਲ ਦੀ ਬਿਮਲਾ ਦੇਵੀ ਖਾਣਾ ਖਾਣ ਬੈਠੀ ਤਾਂ ਉਸ ਦੀ ਗੁਆਂਢਣ ਰਾਧਾ ਆ ਕੇ ਉਸ ਦਾ ਹਾਲ ਚਾਲ ਪੁੱਛਣ ਲੱਗੀ। ਤਬੀਅਤ ਤਾਂ ਠੀਕ ਹੈ ਭੈਣੇ, ਹੁਣ ਬੁਢਾਪਾ ਆ ਗਿਆ, ਕੋਈ ਨਾ ਕੋਈ ਬਿਮਾਰੀ ਚਿਪਕੀ ਹੀ ਰਹਿੰਦੀ ਹੈ। ਰਾਧਾ ਕਹਿਣ ਲੱਗੀ, ਬਿਮਲਾ, ਤੂੰ ਆਪਣੇ ਪੁੱਤਰ ਕੋਲ ਸ਼ਹਿਰ ਕਿਉਂ ਨਹੀਂ ਚਲੀ ਜਾਂਦੀ? ਤੇਰਾ ਪੂਰਾ ਪਰਿਵਾਰ ਹੈ, ਤੇਰਾ ਪੁੱਤਰ ਵੱਡਾ ਅਫਸਰ ਹੈ, ਫੇਰ ਵੀ ਪਤਾ ਨਹੀਂ ਕਿਉਂ ਉਹਨਾਂ ਨੂੰ ਛੱਡ ਕੇ ਇੱਥੇ ਪਿੰਡ ਵਿੱਚ ਰਹਿ ਰਹੀ ਹੈ। ਜੇਕਰ ਮੈਂ ਤੇਰੀ ਥਾਂ ਹੁੰਦੀ ਤਾਂ ਕਦੋਂ ਦੀ ਆਪਣੇ ਪੁੱਤਰ ਨਾਲ ਰਹਿਣ ਲਈ ਚਲੀ ਜਾਂਦੀ। ਰਾਧਾ, ਮੈਨੂੰ ਇੱਥੇ ਕੋਈ ਕਸ਼ਟ ਨਹੀਂ ਹੈ। ਸਾਰਾ ਦਿਨ ਵਿਹਲੀ ਰਹਿੰਦੀ ਹਾਂ, ਜਦੋਂ ਜੀਅ ਕਰਦਾ ਹੈ ਖਾ ਪੀ ਲੈਂਦੀ ਹਾਂ। ਹਾਂ ਬਿਮਲਾ, ਜ਼ਿੰਦਗੀ ਦੀ ਇਹੀ ਤਾਂ ਸਭ ਤੋਂ ਵੱਡੀ ਉਲਝਣ ਹੈ। ਜਵਾਨੀ ਵਿੱਚ ਇਨਸਾਨ ਕੋਲ ਇੰਨਾ ਕੰਮ ਹੁੰਦਾ ਕਿ ਵਕਤ ਹੀ ਨਹੀਂ ਮਿਲਦਾ ਅਤੇ ਬੁਢਾਪੇ ਵਿੱਚ ਇਨਸਾਨ ਕੋਲ ਕੰਮ ਨਹੀਂ ਹੁੰਦਾ, ਵਕਤ ਹੀ ਵਕਤ ਹੁੰਦਾ ਹੈ। ਪੁੱਤਰ ਧੀਆਂ ਆਪਣੀ ਜ਼ਿੰਦਗੀ ਵਿੱਚ ਖੋ ਜਾਂਦੇ ਹਨ। ਬੁੱਢੇ ਮਾਂ-ਬਾਪ ਕੋਲ ਬੈਠਣ ਦਾ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇਕਰ ਬੁਢਾਪੇ ਵਿੱਚ ਬਜ਼ੁਰਗਾਂ ਵਿੱਚੋਂ ਇੱਕ ਜਣਾ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ ਤਾਂ ਦੂਜਾ ਇਕੱਲਾ ਰਹਿ ਜਾਂਦਾ ਹੈ ਤੇ ਆਪਣੀ ਮੌਤ ਨੂੰ ਉਡੀਕਦਾ ਰਹਿੰਦਾ ਹੈ। ਬਿਮਲਾ, ਤੂੰ ਇਸ ਤਰ੍ਹਾਂ ਕਰ, ਜ਼ਿਆਦਾ ਨਹੀਂ, ਕੁਝ ਦਿਨਾਂ ਲਈ ਆਪਣੇ ਪੁੱਤਰ ਦੇ ਘਰ ਜਾ ਆ, ਇਸ ਨਾਲ ਤੇਰਾ ਮਨ ਵੀ ਬਦਲ ਜਾਵੇਗਾ, ਰਾਧਾ ਨੇ ਕਿਹਾ। ਬਿਮਲਾ ਕਹਿਣ ਲੱਗੀ, ਹਾਂ, ਸੋਚਦੀ ਤਾਂ ਮੈਂ ਵੀ ਇਹੀ ਹਾਂ। ਕੱਲ੍ਹ ਮੇਰੇ ਪੁੱਤਰ ਦਾ ਫੋਨ ਵੀ ਆਇਆ ਸੀ। ਉਹ ਅਗਲੇ ਹਫ਼ਤੇ ਮੇਰੇ ਕੋਲ ਆ ਰਿਹਾ। ਮੈਂ ਉਸ ਨੂੰ ਕਹਾਂਗੀ ਕਿ ਮੈਨੂੰ ਵੀ ਆਪਣੇ ਨਾਲ ਹੀ ਲੈ ਜਾ। ਅਗਲੇ ਹਫ਼ਤੇ ਜਦੋਂ ਬਿਮਲਾ ਦਾ ਪੁੱਤਰ ਉਸ ਨੂੰ ਮਿਲਣ ਆਇਆ ਤਾਂ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਬਿਮਲਾ ਆਪਣੇ ਪੁੱਤਰ ਲਈ ਖਾਣਾ ਬਣਾਉਣ ਲੱਗੀ ਤਾਂ ਗਰਮ ਘਿਓ ਦੇ ਛਿੱਟੇ ਪੈਣ ਨਾਲ ਉਸ ਦੇ ਹੱਥਾਂ ਉੱਤੇ ਛਾਲੇ ਪੈ ਗਏ। ਉਸ ਦੇ ਪੁੱਤਰ ਨੇ ਬਿਮਲਾ ਦੇ ਹੱਥਾਂ ਨੂੰ ਠੰਡੇ ਪਾਣੀ ਵਿੱਚ ਡੁਬੋਇਆ। ਬਿਮਲਾ ਕਹਿਣ ਲੱਗੀ, ਕੀ ਕਰਾਂ ਪੁੱਤਰ, ਬੁਢਾਪੇ ਦੇ ਕਾਰਨ ਕੋਈ ਕੰਮ ਠੀਕ ਤਰ੍ਹਾਂ ਨਾਲ ਨਹੀਂ ਹੁੰਦਾ। ਆਪਣੇ ਲਈ ਤਾਂ ਕਿਵੇਂ ਨਾ ਕਿਵੇਂ ਰੋਟੀ ਬਣਾ ਲੈਂਦੀ ਹਾਂ, ਪਰ ਤੇਰੇ ਖਾਣ ਲਈ ਢੰਗ ਦਾ ਖਾਣਾ ਨਹੀਂ ਬਣਾ ਸਕੀ। ਬਿਮਲਾ ਦਾ ਪੁੱਤਰ ਆਪਣੀ ਮਾਂ ਦਾ ਮਨ ਰੱਖਣ ਲਈ ਕਹਿਣ ਲੱਗਿਆ ਕਿ ਨਹੀਂ ਮਾਂ, ਖਾਣਾ ਵਧੀਆ ਬਣਿਆ ਹੈ। ਕਿੰਨੀ ਦੇਰ ਬਾਅਦ ਅੱਜ ਤੁਹਾਡੇ ਹੱਥ ਦਾ ਬਣਿਆ ਖਾਣਾ ਖਾਧਾ ਹੈ, ਬਹੁਤ ਸਕੂਨ ਮਿਲਿਆ। ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਮਾਂ, ਹੁਣ ਮੈਂ ਤੁਹਾਨੂੰ ਇੱਥੇ ਇਕੱਲਿਆਂ ਨਹੀਂ ਰਹਿਣ ਦੇਵਾਂਗਾ, ਤੁਸੀਂ ਮੇਰੇ ਨਾਲ ਚੱਲੋ। ਬਿਮਲਾ ਵੀ ਆਪਣੇ ਪੁੱਤਰ ਨਾਲ ਜਾਣ ਲਈ ਖੁਸ਼ੀ-ਖੁਸ਼ੀ ਰਾਜ਼ੀ ਹੋ ਗਈ।
ਰਸਤੇ ਵਿੱਚ ਜਾਂਦੀ ਹੋਈ ਬਿਮਲਾ ਸੋਚ ਰਹੀ ਸੀ ਕਿ ਆਪਣੇ ਪੁੱਤਰ, ਨੂੰਹ ਅਤੇ ਪੋਤੇ-ਪੋਤੀ ਨਾਲ ਰਹਿ ਕੇ ਮੇਰਾ ਬੁਢਾਪਾ ਵਧੀਆ ਲੰਘੇਗਾ। ਪਰ ਜਦੋਂ ਬਿਮਲਾ ਆਪਣੇ ਪੁੱਤਰ ਦੇ ਘਰ ਸ਼ਹਿਰ ਪਹੁੰਚੀ ਤਾਂ ਉੱਥੇ ਦਾ ਮਾਹੌਲ ਵੇਖ ਕੇ ਹੈਰਾਨ ਰਹਿ ਗਈ। ਉਸ ਦੀ ਨੂੰਹ ਨੇ ਅਣਮੰਨੇ ਮਨ ਨਾਲ ਉਸ ਦੇ ਪੈਰੀਂ ਹੱਥ ਲਾਏ ਅਤੇ ਪੋਤਾ-ਪੋਤੀ ਨੇ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾਈ। ਬਿਮਲਾ ਉੱਥੇ ਸੋਫੇ ਉੱਪਰ ਬੈਠ ਗਈ। ਉਸ ਦੀ ਨੂੰਹ ਨੇ ਕੰਮ ਵਾਲੀ ਨੂੰ ਚਾਹ ਬਣਾਉਣ ਲਈ ਕਿਹਾ ਤੇ ਥੋੜ੍ਹੀ ਦੇਰ ਬਾਅਦ ਉਸ ਦੀ ਕੰਮ ਵਾਲੀ ਬਿਮਲਾ ਲਈ ਚਾਹ ਲੈ ਆਈ। ਬਿਮਲਾ ਦੀ ਨੂੰਹ ਖੁਦ ਕਿਸੇ ਸਹੇਲੀ ਦੇ ਘਰ ਪਾਰਟੀ 'ਤੇ ਚਲੀ ਗਈ। ਉਸ ਦਾ ਪੁੱਤਰ ਵੀ ਆਪਣੇ ਕੰਮ ਲਈ ਘਰੋਂ ਚਲਾ ਗਿਆ। ਬੱਚੇ ਦੋਸਤਾਂ ਨਾਲ ਖੇਡਣ ਚਲੇ ਗਏ। ਬਿਮਲਾ ਚਾਹ ਪੀਂਦੀ ਹੋਈ ਸੋਚ ਰਹੀ ਸੀ ਕਿ ਮੈਂ ਆਪਣੇ ਪਰਿਵਾਰ ਵਿੱਚ ਆ ਕੇ ਵੀ ਇਕੱਲੀ ਮਹਿਸੂਸ ਕਰ ਰਹੀ ਹਾਂ। ਇਸ ਤਰ੍ਹਾਂ ਦਿਨ ਗੁਜ਼ਰਨ ਲੱਗੇ। ਬਿਮਲਾ ਦਾ ਪੁੱਤਰ ਪੂਰੀ ਕੋਸ਼ਿਸ਼ ਕਰਦਾ, ਉਹ ਇੱਕ ਵਾਰ ਜ਼ਰੂਰ ਆਪਣੀ ਮਾਂ ਕੋਲ ਉਸ ਦੇ ਕਮਰੇ ਵਿੱਚ ਆਉਂਦਾ। ਬਿਮਲਾ ਦੀ ਨੂੰਹ ਤਾਂ ਉਸ ਕੋਲ ਬਿਲਕੁਲ ਵੀ ਨਾ ਬੈਠਦੀ। ਕੰਮ ਵਾਲੀ ਹੀ ਬਿਮਲਾ ਨੂੰ ਖਾਣਾ ਦਿੰਦੀ ਤੇ ਉਸ ਦੀ ਸਾਫ਼-ਸਫਾਈ ਦਾ ਧਿਆਨ ਰੱਖਦੀ ਸੀ। ਬਿਮਲਾ ਦੀ ਨੂੰਹ ਉਸ ਦੇ ਪੁੱਤਰ ਨੂੰ ਕਹਿੰਦੀ ਕਿ ਤੁਹਾਡੀ ਮਾਂ ਚੰਗੀ ਭਲੀ ਪਿੰਡ ਵਿੱਚ ਰਹਿੰਦੀ ਸੀ, ਇਸ ਨੂੰ ਇੱਥੇ ਕਿਉਂ ਲਿਆਂਦਾ? ਬਿਮਲਾ ਦਾ ਪੁੱਤਰ ਆਪਣੀ ਪਤਨੀ ਨਾਲ ਕੋਈ ਬਹਿਸ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਉਹ ਚੁੱਪਚਾਪ ਉਸ ਦੀਆਂ ਗੱਲਾਂ ਨੂੰ ਇਗਨੋਰ ਕਰਦਾ ਰਹਿੰਦਾ। ਜਦੋਂ ਬਿਮਲਾ ਦੇ ਪੁੱਤਰ ਦੇ ਘਰ ਕੰਮ ਕਰਨ ਵਾਲੀ ਔਰਤ ਬਿਮਲਾ ਨਾਲ ਗੱਲਾਂ-ਬਾਤਾਂ ਕਰਦੀ ਤਾਂ ਬਿਮਲਾ ਦੀ ਨੂੰਹ ਨੂੰ ਬਿਲਕੁਲ ਵੀ ਚੰਗਾ ਨਾ ਲੱਗਦਾ। ਉਹ ਕਹਿੰਦੀ, ਗੱਲਾਂ ਕਰਨ ਲਈ ਇਹ ਪਿੰਡ ਵਾਲੀ ਗਵਾਰ ਔਰਤ ਹੀ ਮਿਲੀ ਹੈ। ਜਦੋਂ ਬਿਮਲਾ ਦੀ ਨੂੰਹ ਕੰਮ ਵਾਲੀ ਨੂੰ ਬਿਮਲਾ ਦੇ ਖਿਲਾਫ ਇਹ ਸਭ ਕਹਿੰਦੀ ਤਾਂ ਬਿਮਲਾ ਨੂੰ ਬਹੁਤ ਬੁਰਾ ਲੱਗਦਾ, ਪਰ ਉਹ ਚੁੱਪਚਾਪ ਸਭ ਕੁਝ ਸਹਿੰਦੀ ਰਹਿੰਦੀ। ਇੱਕ ਦਿਨ ਕੰਮ ਵਾਲੀ ਕੰਮ 'ਤੇ ਨਾ ਆਈ। ਉਹ ਦਿਨ ਬਿਮਲਾ ਨੇ ਬਹੁਤ ਹੀ ਮੁਸ਼ਕਲ ਨਾਲ ਗੁਜ਼ਾਰਿਆ। ਅਗਲੇ ਦਿਨ ਜਦੋਂ ਉਹ ਕੰਮ ਲਈ ਆਈ ਤਾਂ ਬਿਮਲਾ ਨੇ ਪੁੱਛਿਆ ਕਿ ਕੱਲ੍ਹ ਕਿਉਂ ਨਹੀਂ ਆਈ ਸੀ? ਉਸ ਨੇ ਦੱਸਿਆ ਕਿ ਮੇਰਾ ਬੱਚਾ ਬਿਮਾਰ ਹੈ, ਉਸ ਨੂੰ ਦਵਾਈ ਦਿਵਾਉਣ ਲਈ ਹਸਪਤਾਲ ਲੈ ਕੇ ਗਈ ਸੀ। ਡਾਕਟਰ ਨੇ ਕਿਹਾ ਹੈ ਕਿ ਦਵਾਈਆਂ ਮਹਿੰਗੀਆਂ ਹਨ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਕਿ ਮੈਂ ਆਪਣੇ ਬੱਚੇ ਦਾ ਇਲਾਜ ਕਿਵੇਂ ਕਰਵਾਵਾਂਗੀ। ਬਿਮਲਾ ਨੇ ਮਨ ਹੀ ਮਨ ਉਸ ਕੰਮ ਵਾਲੀ ਦੀ ਮਦਦ ਕਰਨ ਦੀ ਸੋਚੀ। ਅਗਲੇ ਦਿਨ ਜਦੋਂ ਬਿਮਲਾ ਦਾ ਪੁੱਤਰ ਦਫ਼ਤਰ ਜਾਣ ਲੱਗਿਆ ਤਾਂ ਬਿਮਲਾ ਨੇ ਉਸ ਤੋਂ ਕੁਝ ਪੈਸੇ ਮੰਗੇ। ਉਹ ਕਹਿਣ ਲੱਗਿਆ ਕਿ ਮੈਂ ਕਾਹਲੀ ਵਿੱਚ ਹਾਂ, ਮੈਂ ਤੁਹਾਡੀ ਨੂੰਹ ਨੂੰ ਕਹਿ ਦਿੰਦਾ ਹਾਂ, ਉਹ ਤੁਹਾਨੂੰ ਪੈਸੇ ਦੇ ਦੇਵੇਗੀ।
ਬਿਮਲਾ ਦੇ ਪੁੱਤਰ ਦੇ ਦਫ਼ਤਰ ਜਾਣ ਤੋਂ ਬਾਅਦ ਬਿਮਲਾ ਦੀ ਨੂੰਹ ਪੁੱਛਣ ਲੱਗੀ ਕਿ ਮਾਂ ਜੀ, ਤੁਹਾਨੂੰ ਪੈਸੇ ਕਿਉਂ ਚਾਹੀਦੇ ਹਨ? ਬਿਮਲਾ ਨੇ ਕਿਹਾ ਕਿ ਮੈਂ ਕੰਮ ਵਾਲੀ ਨੂੰ ਦੇਣੇ ਹਨ, ਉਸ ਦਾ ਬੱਚਾ ਬਹੁਤ ਬਿਮਾਰ ਹੈ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਉਸ ਨੂੰ ਮੈਂ ਹਰ ਮਹੀਨੇ ਪੂਰੇ ਪੈਸੇ ਦੇ ਦਿੰਦੀ ਹਾਂ, ਤੁਹਾਡੇ ਕੋਲ ਕਿਹੜੀ ਜਾਇਦਾਦ ਹੈ ਜੋ ਤੁਸੀਂ ਪੈਸੇ ਇਸ ਤਰ੍ਹਾਂ ਲੁਟਾ ਰਹੇ ਹੋ। ਬਿਮਲਾ ਦੀ ਨੂੰਹ ਕੰਮ ਵਾਲੀ ਨੂੰ ਵੀ ਗਾਲ੍ਹਾਂ ਕੱਢਣ ਲੱਗੀ। ਆਪਣੀ ਨੂੰਹ ਦਾ ਇਹ ਰੂਪ ਦੇਖ ਕੇ ਬਿਮਲਾ ਨੂੰ ਬਹੁਤ ਹੀ ਅਜੀਬ ਲੱਗਿਆ। ਬਿਮਲਾ ਦੀ ਨੂੰਹ ਨੂੰ ਬਿਮਲਾ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਆਪਣੇ ਘਰ ਵਾਲੇ ਨੂੰ ਵੀ ਕਹਿੰਦੀ ਸੀ ਕਿ ਮਾਂ ਜੀ ਦਾ ਇੱਥੇ ਮਨ ਨਹੀਂ ਲੱਗਦਾ, ਤੁਸੀਂ ਇਹਨਾਂ ਨੂੰ ਪਿੰਡ ਵਾਪਸ ਛੱਡ ਆਓ। ਪਰ ਬਿਮਲਾ ਦਾ ਪੁੱਤਰ ਆਪਣੀ ਮਾਂ ਨੂੰ ਇਕੱਲੀ ਨਹੀਂ ਛੱਡਣਾ ਚਾਹੁੰਦਾ ਸੀ। ਇੱਕ ਦਿਨ ਬਿਮਲਾ ਦੇ ਪੁੱਤਰ ਨੇ ਆਪਣੀ ਘਰਵਾਲੀ ਨੂੰ ਪੈਸੇ ਫੜਾਉਂਦੇ ਹੋਏ ਸੰਭਾਲ ਕੇ ਰੱਖਣ ਲਈ ਕਿਹਾ। ਉਸ ਨੇ ਉਹ ਪੈਸੇ ਅਲਮਾਰੀ ਵਿੱਚ ਰੱਖ ਦਿੱਤੇ। ਕੁਝ ਦਿਨਾਂ ਬਾਅਦ ਜਦੋਂ ਬਿਮਲਾ ਦੇ ਪੁੱਤਰ ਨੇ ਆਪਣੀ ਘਰਵਾਲੀ ਤੋਂ ਉਹ ਪੈਸੇ ਮੰਗੇ ਤਾਂ ਉਹ ਕਹਿਣ ਲੱਗੀ ਕਿ ਮੈਂ ਤਾਂ ਪੈਸੇ ਅਲਮਾਰੀ ਵਿੱਚ ਹੀ ਰੱਖੇ ਸੀ, ਪਰ ਹੁਣ ਉਹ ਮੈਨੂੰ ਮਿਲ ਨਹੀਂ ਰਹੇ। ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਤੂੰ ਧਿਆਨ ਨਾਲ ਦੇਖ, ਪੈਸੇ ਅਲਮਾਰੀ ਵਿੱਚ ਹੀ ਹੋਣਗੇ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਨਹੀਂ, ਪੈਸੇ ਅਲਮਾਰੀ ਵਿੱਚ ਨਹੀਂ ਹਨ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਬੱਚਿਆਂ ਨੂੰ ਤਾਂ ਇਹਨਾਂ ਪੈਸਿਆਂ ਬਾਰੇ ਕੁਝ ਵੀ ਪਤਾ ਨਹੀਂ ਸੀ, ਘਰ ਵਿੱਚ ਤਾਂ ਮੈਂ ਤੇ ਮਾਂ ਜੀ ਹੀ ਸੀ। ਕੁਝ ਦਿਨ ਪਹਿਲਾਂ ਮਾਂ ਜੀ ਮੈਥੋਂ ਪੈਸੇ ਮੰਗ ਰਹੀ ਸੀ, ਹੋ ਸਕਦਾ ਹੈ ਮਾਂ ਜੀ ਨੇ ਹੀ ਉਹ ਪੈਸੇ ਚੱਕ ਲਏ ਹੋਣ। ਬਿਮਲਾ ਦਾ ਪੁੱਤਰ ਆਪਣੀ ਘਰਵਾਲੀ ਉੱਪਰ ਗੁੱਸਾ ਕਰਦਾ ਹੋਇਆ ਬੋਲਿਆ, ਹੁਣ ਤੂੰ ਆਪਣੀ ਹੱਦ ਪਾਰ ਕਰ ਰਹੀ ਹੈਂ। ਮੇਰੀ ਮਾਂ ਭਲਾ ਆਪਣੇ ਹੀ ਘਰ ਵਿੱਚੋਂ ਪੈਸੇ ਕਿਉਂ ਚੁੱਕੇਗੀ? ਮੇਰਾ ਸਭ ਕੁਝ ਮਾਂ ਦਾ ਹੀ ਤਾਂ ਹੈ। ਉਸ ਨੇ ਪੂਰੀ ਅਲਮਾਰੀ ਫਰੋਲ ਸੁੱਟੀ, ਪਰ ਪੈਸੇ ਕਿਤੋਂ ਨਾ ਮਿਲੇ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਇੱਕ ਵਾਰ ਮਾਂ ਜੀ ਦੇ ਕਮਰੇ ਦੀ ਤਲਾਸ਼ੀ ਲੈਂਦੇ ਹਾਂ, ਮੈਨੂੰ ਲੱਗਦਾ ਹੈ ਕਿ ਪੈਸੇ ਮਾਂ ਜੀ ਦੇ ਕਮਰੇ ਵਿੱਚੋਂ ਹੀ ਮਿਲਣਗੇ। ਜੇਕਰ ਤੁਸੀਂ ਮਾਂ ਜੀ ਦੇ ਕਮਰੇ ਦੀ ਤਲਾਸ਼ੀ ਨਹੀਂ ਲੈ ਸਕਦੇ ਤਾਂ ਮੈਂ ਲੈ ਲੈਂਦੀ ਹਾਂ, ਚੋਰ ਬਚ ਕੇ ਨਹੀਂ ਜਾ ਸਕਦਾ। ਇਹ ਕਹਿੰਦੇ ਹੋਏ ਬਿਮਲਾ ਦੀ ਨੂੰਹ ਬਿਮਲਾ ਦੇ ਕਮਰੇ ਦੀ ਤਲਾਸ਼ੀ ਲੈਣ ਲਈ ਕਮਰੇ ਵਿੱਚ ਚਲੀ ਗਈ ਤੇ ਸਾਰਾ ਸਮਾਨ ਇੱਧਰ-ਉੱਧਰ ਸੁੱਟਣ ਲੱਗੀ। ਬਿਮਲਾ ਨੇ ਪੁੱਛਿਆ ਕਿ ਪੁੱਤਰ, ਇਹ ਤੂੰ ਕੀ ਕਰ ਰਹੀ ਹੈ? ਤਾਂ ਉਹ ਕਹਿਣ ਲੱਗੀ ਕਿ ਅੱਜ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਕੇ ਰਹੇਗਾ। ਬਿਮਲਾ ਦੀ ਨੂੰਹ ਨੇ ਉਸ ਦਾ ਕੱਪੜਿਆਂ ਵਾਲਾ ਟਰੰਕ ਖੋਲ੍ਹਿਆ ਅਤੇ ਸਾਰੇ ਕੱਪੜੇ ਬਾਹਰ ਸੁੱਟ ਦਿੱਤੇ। ਜਦੋਂ ਕੱਪੜੇ ਬਾਹਰ ਸੁੱਟੇ ਤਾਂ ਉਹਨਾਂ ਵਿੱਚੋਂ ਪੈਸੇ ਜ਼ਮੀਨ ਉੱਤੇ ਖਿੱਲਰ ਗਏ। ਇਹ ਸਭ ਦੇਖ ਕੇ ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਮਾਂ, ਮੈਂ ਇਹ ਸੋਚ ਵੀ ਨਹੀਂ ਸੀ ਸਕਦਾ ਕਿ ਤੂੰ ਅਜਿਹੀ ਹਰਕਤ ਕਰੇਂਗੀ।
ਜੇਕਰ ਤੈਨੂੰ ਪੈਸੇ ਚਾਹੀਦੇ ਸੀ ਤਾਂ ਮੈਥੋਂ ਮੰਗ ਲੈਣੇ ਸੀ। ਬਿਮਲਾ ਦੀ ਨੂੰਹ ਪੈਸੇ ਚੁੱਕ ਕੇ ਗਿਣਦੀ ਹੋਈ ਕਹਿਣ ਲੱਗੀ ਕਿ ਇੱਥੇ ਤਾਂ ਸਿਰਫ਼ ਇੱਕ ਲੱਖ ਰੁਪਈਆ ਹੈ, ਲੱਗਦਾ ਹੈ ਇੱਕ ਲੱਖ ਮਾਂ ਜੀ ਨੇ ਕੰਮ ਵਾਲੀ ਨੂੰ ਦੇ ਦਿੱਤਾ ਹੈ। ਇਹ ਸੁਣ ਕੇ ਕੰਮ ਵਾਲੀ ਕਹਿਣ ਲੱਗੀ, ਨਹੀਂ ਮੈਡਮ! ਮੈਂ ਗਰੀਬ ਜ਼ਰੂਰ ਹਾਂ, ਪਰ ਚੋਰ ਨਹੀਂ। ਬਿਮਲਾ ਦੀ ਨੂੰਹ ਨੇ ਉਸ ਦੀ ਇੱਕ ਨਾ ਸੁਣੀ ਅਤੇ ਉਸ ਨੂੰ ਕੰਮ ਤੋਂ ਹਟਾ ਦਿੱਤਾ। ਬਿਮਲਾ ਦਾ ਪੁੱਤਰ ਸ਼ਰਮਿੰਦਾ ਜਿਹਾ ਹੁੰਦਾ ਹੋਇਆ ਆਪਣੇ ਦਫ਼ਤਰ ਲਈ ਚਲਾ ਗਿਆ। ਬਿਮਲਾ ਬੈਠੀ ਰੋਂਦੀ ਰਹੀ ਅਤੇ ਸੋਚਦੀ ਰਹੀ ਕਿ ਮੇਰਾ ਪੁੱਤਰ, ਜਿਸ ਨੂੰ ਮੈਂ ਪਾਲ-ਪਲੋਸ ਕੇ ਵੱਡਾ ਕੀਤਾ, ਉਹੀ ਅੱਜ ਮੇਰੇ ਮੱਥੇ 'ਤੇ ਲੱਗੇ ਚੋਰੀ ਦੇ ਝੂਠੇ ਕਲੰਕ ਨੂੰ ਸੱਚ ਮੰਨ ਰਿਹਾ ਹੈ। ਬਿਮਲਾ ਦਾ ਪੁੱਤਰ ਆਪਣੀ ਘਰਵਾਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਮਾਂ ਅਜਿਹਾ ਨਹੀਂ ਕਰ ਸਕਦੀ, ਪਰ ਉਸ ਦੀ ਘਰਵਾਲੀ ਉਸ ਦੀ ਕੋਈ ਗੱਲ ਨਹੀਂ ਮੰਨਦੀ ਸੀ। ਇੱਕ ਦਿਨ ਬਿਮਲਾ ਦੀ ਨੂੰਹ ਉਸ ਦੇ ਪੁੱਤਰ ਨੂੰ ਕਹਿਣ ਲੱਗੀ ਕਿ ਜੇਕਰ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦੀ ਹਾਂ। ਹੁਣ ਮੈਂ ਤੁਹਾਡੀ ਮਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਇਸ ਨੂੰ ਵਾਪਸ ਪਿੰਡ ਭੇਜ ਦਿਓ ਤਾਂ ਕਿ ਉਹ ਵੀ ਖੁਸ਼ ਰਹੇ ਤੇ ਅਸੀਂ ਵੀ ਖੁਸ਼ ਰਹੀਏ। ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਪਿੰਡ ਵਿੱਚ ਮੈਨੂੰ ਸਾਰੇ ਵੱਡਾ ਅਫ਼ਸਰ ਮੰਨਦੇ ਹਨ। ਜੇਕਰ ਮੈਂ ਆਪਣੀ ਮਾਂ ਨੂੰ ਇਕੱਲੀ ਇਸ ਹਾਲਤ ਵਿੱਚ ਪਿੰਡ ਵਿੱਚ ਛੱਡ ਦੇਵਾਂਗਾ ਤਾਂ ਮੇਰੀ ਬਦਨਾਮੀ ਹੋਵੇਗੀ। ਪਿੰਡ ਦੇ ਲੋਕ ਮੇਰੇ 'ਤੇ ਥੂ-ਥੂ ਕਰਨਗੇ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਜੇਕਰ ਤੁਸੀਂ ਮਾਂ ਜੀ ਨੂੰ ਪਿੰਡ ਵਿੱਚ ਵਾਪਸ ਨਹੀਂ ਭੇਜਣਾ ਚਾਹੁੰਦੇ ਤਾਂ ਬਿਰਧ ਆਸ਼ਰਮ ਭੇਜ ਦਿਓ, ਪਰ ਮੈਂ ਹੁਣ ਕਿਸੇ ਵੀ ਕੀਮਤ 'ਤੇ ਮਾਂ ਜੀ ਨੂੰ ਨਾਲ ਨਹੀਂ ਰੱਖਣਾ ਚਾਹੁੰਦੀ। ਜੋ ਹਰਕਤ ਮਾਂ ਜੀ ਨੇ ਕੀਤੀ ਹੈ, ਇਸ ਦਾ ਸਾਡੇ ਬੱਚਿਆਂ 'ਤੇ ਗਲਤ ਅਸਰ ਪਵੇਗਾ। ਅਗਲੇ ਦਿਨ ਬਿਮਲਾ ਦਾ ਪੁੱਤਰ ਬਿਮਲਾ ਨੂੰ ਕਹਿਣ ਲੱਗਿਆ ਕਿ ਮਾਂ, ਤੁਸੀਂ ਆਪਣੇ ਕੱਪੜੇ ਪੈਕ ਕਰੋ, ਮੈਂ ਤੁਹਾਨੂੰ ਬਿਰਧ ਆਸ਼ਰਮ ਛੱਡ ਕੇ ਆਉਂਦਾ ਹਾਂ। ਬਿਰਧ ਆਸ਼ਰਮ ਜਾਂਦੀ ਹੋਈ ਬਿਮਲਾ ਆਪਣੇ ਪੁੱਤਰ ਨੂੰ ਵਾਰ-ਵਾਰ ਕਹਿ ਰਹੀ ਸੀ, ਪੁੱਤਰ, ਮੈਂ ਨਹੀਂ ਜਾਣਦੀ ਕਿ ਤੇਰੇ ਪੈਸੇ ਮੇਰੇ ਟਰੰਕ ਵਿੱਚ ਕਿਵੇਂ ਆਏ। ਮੈਂ ਘਰ ਦੇ ਕਿਸੇ ਕੋਨੇ ਵਿੱਚ ਪਈ ਰਹਾਂਗੀ, ਪਰ ਮੈਂ ਬਿਰਧ ਆਸ਼ਰਮ ਨਹੀਂ ਜਾਣਾ ਚਾਹੁੰਦੀ। ਬਿਮਲਾ ਕਹਿਣ ਲੱਗੀ ਕਿ ਤੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਸਿਰਫ਼ ਤੂੰ ਹੀ ਤਾਂ ਮੇਰਾ ਸਹਾਰਾ ਹੈ। ਪਰ ਬਿਮਲਾ ਦੇ ਪੁੱਤਰ ਨੇ ਆਪਣੀ ਮਾਂ ਦੀ ਕੋਈ ਗੱਲ ਨਾ ਸੁਣੀ ਅਤੇ ਉਸ ਨੂੰ ਬਿਰਧ ਆਸ਼ਰਮ ਛੱਡ ਦਿੱਤਾ, ਆਪ ਘਰ ਚਲਿਆ ਗਿਆ। ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਤੋਂ ਬਾਅਦ ਬਿਮਲਾ ਦਾ ਪੁੱਤਰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵਿਅਸਤ ਹੋ ਗਿਆ। ਉਸ ਦੀ ਨੂੰਹ ਵੀ ਬਿਮਲਾ ਨੂੰ ਬਿਰਧ ਆਸ਼ਰਮ ਭੇਜ ਕੇ ਬਹੁਤ ਜ਼ਿਆਦਾ ਖੁਸ਼ ਸੀ। ਸਮਾਂ ਲੰਘਦਾ ਗਿਆ। ਬਿਮਲਾ ਨੂੰ ਬਿਰਧ ਆਸ਼ਰਮ ਆਏ ਦੋ-ਤਿੰਨ ਮਹੀਨੇ ਹੋ ਗਏ ਸੀ। ਉਸਨੇ ਕਈ ਵਾਰ ਆਪਣੇ ਪੁੱਤਰ ਨੂੰ ਫੋਨ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਬਿਮਲਾ ਦੀ ਨੂੰਹ ਕਹਿ ਦਿੰਦੀ ਕਿ ਉਹ ਘਰ ਨਹੀਂ ਹਨ। ਇੱਕ ਦਿਨ ਬਿਮਲਾ ਦੇ ਪੁੱਤਰ ਨੂੰ ਆਸ਼ਰਮ ਵਾਲਿਆਂ ਨੇ ਫੋਨ ਕੀਤਾ ਤੇ ਕਿਹਾ ਕਿ ਤੁਹਾਡੀ ਮਾਂ ਦੀ ਡੈਥ ਹੋ ਗਈ ਹੈ। ਜਦੋਂ ਬਿਮਲਾ ਦਾ ਪੁੱਤਰ ਬਿਰਧ ਆਸ਼ਰਮ ਪਹੁੰਚਿਆ ਤਾਂ ਉਸ ਦੀ ਮਰੀ ਹੋਈ ਮਾਂ ਦੇ ਹੱਥ ਵਿੱਚ ਇੱਕ ਤਸਵੀਰ ਫੜੀ ਹੋਈ ਸੀ। ਉਸ ਕੋਲ ਕੁਝ ਬਜ਼ੁਰਗ ਔਰਤਾਂ ਬੈਠੀਆਂ ਸੀ। ਉਹਨਾਂ ਵਿੱਚੋਂ ਇੱਕ ਔਰਤ ਬਿਮਲਾ ਦੇ ਪੁੱਤਰ ਨੂੰ ਕਹਿਣ ਲੱਗੀ ਕਿ ਜਦੋਂ ਤੋਂ ਤੇਰੀ ਮਾਂ ਬਿਰਧ ਆਸ਼ਰਮ ਆਈ ਸੀ, ਉਦੋਂ ਤੋਂ ਹੀ ਉਹ ਗੁੰਮ-ਸੁੰਮ ਜਿਹੀ ਰਹਿੰਦੀ ਸੀ ਤੇ ਦਿਨ ਰਾਤ ਤੇਰੀ ਹੀ ਉਡੀਕ ਕਰਦੀ ਰਹਿੰਦੀ ਸੀ। ਤੂੰ ਆਪਣੀ ਮਾਂ ਨੂੰ ਇੱਕ ਵਾਰ ਇੱਥੇ ਛੱਡ ਕੇ ਮਿਲਣ ਵੀ ਨਹੀਂ ਆਇਆ। ਪਰ ਇੱਕ ਔਰਤ ਆਪਣੇ ਪੁੱਤਰ ਦੇ ਨਾਲ ਉਸ ਨੂੰ ਮਿਲਣ ਜ਼ਰੂਰ ਆਉਂਦੀ ਸੀਗੀ। ਜਦੋਂ ਉਹ ਔਰਤ ਆਉਂਦੀ ਸੀ ਤਾਂ ਤੇਰੀ ਮਾਂ ਬਹੁਤ ਖੁਸ਼ ਹੋ ਜਾਂਦੀ ਸੀ। ਉਹ ਔਰਤ ਤੇਰੀ ਮਾਂ ਲਈ ਖਾਣਾ ਬਣਾ ਕੇ ਲੈ ਆਉਂਦੀ ਸੀ ਅਤੇ ਆਪਣੇ ਹੱਥਾਂ ਨਾਲ ਖਵਾਉਂਦੀ ਸੀ। ਉਸ ਬਜ਼ੁਰਗ ਔਰਤ ਦੀ ਗੱਲ ਸੁਣ ਕੇ ਬਿਮਲਾ ਦਾ ਪੁੱਤਰ ਸੋਚਣ ਲੱਗਿਆ ਕਿ ਆਖਰ ਉਹ ਔਰਤ ਕੌਣ ਹੋ ਸਕਦੀ ਹੈ। ਉਹ ਬਜ਼ੁਰਗ ਔਰਤ ਬਿਮਲਾ ਦੇ ਪੁੱਤਰ ਨੂੰ ਕਹਿਣ ਲੱਗੀ, ਤੇਰੀ ਮਾਂ ਜਦੋਂ ਤੋਂ ਆਈ ਸੀ, ਉਹ ਸਿਰਫ ਇਹੀ ਕਹਿੰਦੀ ਰਹਿੰਦੀ ਸੀ ਕਿ ਮੇਰਾ ਕੋਈ ਕਸੂਰ ਨਹੀਂ ਹੈ। ਤੇਰੀ ਮਾਂ ਨੇ ਤੇਰੇ ਲਈ ਇੱਕ ਚਿੱਠੀ ਵੀ ਲਿਖੀ ਸੀ। ਇਸ ਚਿੱਠੀ ਵਿੱਚ ਤੇਰੀ ਮਾਂ ਨੇ ਆਪਣੀ ਆਖਰੀ ਇੱਛਾ ਵੀ ਲਿਖੀ ਹੈ। ਜਦੋਂ ਬਿਮਲਾ ਦੇ ਪੁੱਤਰ ਨੇ ਉਹ ਚਿੱਠੀ ਪੜ੍ਹੀ ਤਾਂ ਉਸ ਨੂੰ ਆਪਣੇ ਆਪ 'ਤੇ ਸ਼ਰਮ ਆਉਣ ਲੱਗੀ। ਉਹ ਆਪਣੀ ਮਾਂ ਦੀ ਮ੍ਰਿਤਕ ਦੇਹ ਨਾਲ ਲਿਪਟ ਕੇ ਜ਼ੋਰ-ਜ਼ੋਰ ਦੀ ਰੋਣ ਲੱਗਿਆ ਅਤੇ ਕਹਿਣ ਲੱਗਿਆ, ਮਾਂ, ਮੈਨੂੰ ਮਾਫ਼ ਕਰ ਦੇ। ਫਿਰ ਬਿਮਲਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਬਿਮਲਾ ਦਾ ਪੁੱਤਰ ਅਤੇ ਨੂੰਹ ਘਰ ਆ ਗਏ, ਪਰ ਉਸ ਦੀ ਨੂੰਹ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਮਾਂ ਜੀ ਨੇ ਇਸ ਚਿੱਠੀ ਵਿੱਚ ਕੀ ਲਿਖਿਆ ਹੈ, ਉਸ ਦਾ ਪੁੱਤਰ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਿਹਾ ਹੈ। ਬਿਮਲਾ ਦੀ ਨੂੰਹ ਉਸ ਦੇ ਪੁੱਤਰ ਨੂੰ ਕਹਿਣ ਲੱਗੀ ਕਿ ਮਰ ਕੇ ਕੋਈ ਵਾਪਸ ਨਹੀਂ ਆਉਂਦਾ, ਇਹੀ ਸੱਚ ਹੈ, ਇਸ ਸੱਚ ਨੂੰ ਕਦੇ ਵੀ ਬਦਲਿਆ ਨਹੀਂ ਜਾ ਸਕਦਾ। ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਮੈਂ ਜਾਣਦਾ ਹਾਂ, ਪਰ ਜਦੋਂ ਮੇਰੀ ਮਾਂ ਜਿਉਂਦੀ ਸੀ ਉਦੋਂ ਮੈਂ ਉਸ ਦਾ ਸਾਥ ਨਹੀਂ ਦੇ ਸਕਿਆ। ਤੂੰ ਮੇਰੀ ਮਾਂ ਦੇ ਖਿਲਾਫ ਝੂਠੀ ਸਾਜ਼ਿਸ਼ ਕਰਕੇ ਮੇਰੇ ਮਨ ਵਿੱਚ ਉਸ ਦੇ ਪ੍ਰਤੀ ਜ਼ਹਿਰ ਘੋਲ ਦਿੱਤਾ ਸੀ, ਜਿਸ ਕਾਰਨ ਨਾ ਚਾਹੁੰਦੇ ਹੋਏ ਵੀ ਮੈਂ ਮਾਂ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਮੇਰੀ ਮਾਂ ਵਾਰ-ਵਾਰ ਕਹਿੰਦੀ ਰਹੀ ਕਿ ਮੇਰਾ ਕੋਈ ਕਸੂਰ ਨਹੀਂ ਹੈ, ਪਰ ਮੈਂ ਆਪਣੀ ਮਾਂ ਦੀ ਕੋਈ ਗੱਲ ਨਹੀਂ ਸੁਣੀ, ਸਿਰਫ ਤੇਰੇ ਉੱਪਰ ਯਕੀਨ ਕੀਤਾ। ਫਿਰ ਬਿਮਲਾ ਦੇ ਪੁੱਤਰ ਨੇ ਆਪਣੀ ਸੱਸ ਨੂੰ ਫੋਨ ਕੀਤਾ ਤੇ ਕਿਹਾ ਕਿ ਮੰਮੀ ਜੀ, ਤੁਸੀਂ ਆ ਕੇ ਆਪਣੀ ਬੇਟੀ ਨੂੰ ਲੈ ਜਾਓ, ਮੈਂ ਇਸ ਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਬਿਮਲਾ ਦੀ ਨੂੰਹ ਕਹਿਣ ਲੱਗੀ ਕਿ ਇਹ ਤੁਸੀਂ ਕੀ ਬੋਲ ਰਹੇ ਹੋ? ਬਿਮਲਾ ਦਾ ਪੁੱਤਰ ਕਹਿਣ ਲੱਗਿਆ, ਕਿ ਥੋੜ੍ਹੀ ਦੇਰ ਰੁਕ, ਸਭ ਕੁਝ ਪਤਾ ਲੱਗ ਜਾਵੇਗਾ। ਕੁਝ ਟਾਈਮ ਬਾਅਦ ਬਿਮਲਾ ਦੀ ਕੁੜਮਣੀ ਉੱਥੇ ਆਈ ਤੇ ਆਪਣੇ ਜਵਾਈ ਨੂੰ ਕਹਿਣ ਲੱਗੀ ਕਿ ਤੂੰ ਮੇਰੀ ਬੇਟੀ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਿਹਾ ਹੈ? ਤੂੰ ਨਹੀਂ ਜਾਣਦਾ ਮੈਂ ਕੀ ਕੁਝ ਕਰ ਸਕਦੀ ਹਾਂ। ਜੋ ਕੁਝ ਕਰਨਾ ਹੈ ਕਰੋ, ਪਰ ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦਾ। ਤੁਸੀਂ ਨਹੀਂ ਜਾਣਦੇ ਕਿ ਤੁਹਾਡੀ ਬੇਟੀ ਨੇ ਕੀ ਕੀਤਾ ਹੈ। ਬਿਮਲਾ ਦੀ ਕੁੜਮਣੀ ਆਪਣੀ ਧੀ ਨੂੰ ਪੁੱਛਣ ਲੱਗੀ ਕਿ ਕੀ ਗੱਲ ਹੈ, ਤੂੰ ਕੀ ਕੀਤਾ ਹੈ? ਤਾਂ ਬਿਮਲਾ ਦੀ ਨੂੰਹ ਨੇ ਨੀਵੀਂ ਪਾ ਲਈ। ਬਿਮਲਾ ਦਾ ਪੁੱਤਰ ਕਹਿਣ ਲੱਗਾ ਕਿ ਇਹ ਤੁਹਾਨੂੰ ਕੀ ਦੱਸੇਗੀ, ਮੈਂ ਸਭ ਦੱਸਦਾ ਹਾਂ ਇਸ ਨੇ ਕੀ ਕੀਤਾ ਹੈ। ਬਿਮਲਾ ਦਾ ਪੁੱਤਰ ਆਪਣੀ ਸੱਸ ਨੂੰ ਦੱਸਣ ਲੱਗਿਆ ਕਿ ਜਦੋਂ ਤੋਂ ਮੇਰੀ ਮਾਂ ਮੇਰੇ ਕੋਲ ਆਈ ਸੀ, ਉਦੋਂ ਤੋਂ ਹੀ ਤੁਹਾਡੀ ਧੀ ਉਸ ਨਾਲ ਢੰਗ ਨਾਲ ਗੱਲ ਨਹੀਂ ਕਰਦੀ ਸੀ। ਮੇਰੀ ਮਾਂ ਨੇ ਚਿੱਠੀ ਵਿੱਚ ਲਿਖਿਆ ਹੈ ਕਿ ਜਦੋਂ ਉਸਨੇ ਕੰਮ ਵਾਲੀ ਨੂੰ ਦੇਣ ਲਈ ਪੈਸੇ ਮੰਗੇ ਸੀ ਤਾਂ ਤੁਹਾਡੀ ਧੀ ਨੇ ਮਾਂ ਨਾਲ ਬਹੁਤ ਕਲੇਸ਼ ਕੀਤਾ ਸੀ। ਫਿਰ ਮੇਰੀ ਮਾਂ ਨੇ ਆਪਣੀ ਸੋਨੇ ਦੀ ਚੈਨੀ ਉਸ ਕੰਮ ਵਾਲੀ ਨੂੰ ਦੇ ਦਿੱਤੀ ਸੀ ਤਾਂ ਕਿ ਉਹ ਆਪਣੇ ਬਿਮਾਰ ਪੁੱਤਰ ਦਾ ਇਲਾਜ ਕਰਾ ਸਕੇ। ਉਸ ਕੰਮ ਵਾਲੀ ਦੇ ਨੇ ਦਿਨ ਰਾਤ ਮਿਹਨਤ ਕਰਕੇ ਮੇਰੀ ਮਾਂ ਦੀ ਚੈਨੀ ਦੇ ਪੈਸੇ ਜੋੜਨੇ ਸ਼ੁਰੂ ਕੀਤੇ। ਮਾਂ ਨੇ ਇਹ ਵੀ ਲਿਖਿਆ ਹੈ ਕਿ ਜਦੋਂ ਤੁਸੀਂ ਮੈਨੂੰ ਬਿਰਧ ਆਸ਼ਰਮ ਛੱਡ ਦਿੱਤਾ ਤਾਂ ਉਹ ਮੈਨੂੰ ਲੈਣ ਵੀ ਆਈ ਸੀ। ਉਹ ਰੋਜ਼ ਮੈਨੂੰ ਖਾਣਾ ਖਵਾਉਣ ਲਈ ਵੀ ਆਉਂਦੀ ਸੀ, ਪਰ ਮੈਂ ਉਸ ਨੂੰ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਮੇਰਾ ਪੁੱਤਰ ਮੈਨੂੰ ਲੈਣ ਜ਼ਰੂਰ ਆਵੇਗਾ। ਜਿਸ ਦਿਨ ਪੈਸਿਆਂ ਦੀ ਚੋਰੀ ਦਾ ਇਲਜ਼ਾਮ ਮੇਰੇ ਉੱਪਰ ਲਾਇਆ ਗਿਆ ਸੀ, ਉਸ ਦਿਨ ਤੇਰੀ ਘਰਵਾਲੀ ਨੇ ਮੈਨੂੰ ਘਰੋਂ ਬਾਹਰ ਪਾਰਕ ਵਿੱਚ ਸੈਰ ਕਰਨ ਲਈ ਭੇਜ ਦਿੱਤਾ ਸੀ। ਪਰ ਮੈਂ ਇਹ ਨਾ ਸਮਝ ਸਕੀ ਕਿ ਜਿਸ ਨੂੰਹ ਨੇ ਮੇਰੇ ਨਾਲ ਅੱਜ ਤੱਕ ਸਿੱਧੇ ਮੂੰਹ ਗੱਲ ਨਹੀਂ ਕੀਤੀ, ਉਹ ਅੱਜ ਮਿੱਠੀਆਂ-ਮਿੱਠੀਆਂ ਗੱਲਾਂ ਕਿਉਂ ਕਰ ਰਹੀ ਹੈ। ਮੈਨੂੰ ਸੈਰ ਲਈ ਭੇਜ ਕੇ ਇਸ ਨੇ ਪੈਸੇ ਮੇਰੇ ਟਰੰਕ ਵਿੱਚ ਲੁਕੋ ਦਿੱਤੇ ਤੇ ਮੇਰੇ 'ਤੇ ਚੋਰੀ ਦਾ ਇਲਜ਼ਾਮ ਲਗਾ ਦਿੱਤਾ। ਬਿਮਲਾ ਦੀ ਕੁੜਮਣੀ ਕਹਿਣ ਲੱਗੀ ਕਿ ਮੇਰੀ ਬੇਟੀ ਇਹੋ ਜਿਹੀ ਨੀਚ ਹਰਕਤ ਨਹੀਂ ਕਰ ਸਕਦੀ। ਬਿਮਲਾ ਦਾ ਪੁੱਤਰ ਕਹਿਣ ਲੱਗਿਆ, ਇਹ ਉਸ ਦਿਨ ਦੀ ਗੱਲ ਹੈ ਜਦੋਂ ਤੁਸੀਂ ਇਸ ਨੂੰ ਸੋਨੇ ਦੀ ਚੈਨ ਦਿੱਤੀ ਸੀ। ਬਿਮਲਾ ਦੀ ਕੁੜਮਣੀ ਨੇ ਕਿਹਾ ਕਿ ਮੈਂ ਤਾਂ ਇਸ ਨੂੰ ਕੋਈ ਸੋਨੇ ਦੀ ਚੈਨ ਨਹੀਂ ਦਿੱਤੀ, ਪਰ ਇਸ ਨੇ ਤਾਂ ਮੈਨੂੰ ਕਿਹਾ ਸੀ ਕਿ ਇਹ ਸੋਨੇ ਦੀ ਚੈਨ ਮੈਨੂੰ ਮਾਂ ਨੇ ਦਿੱਤੀ ਹੈ। ਬਿਮਲਾ ਦਾ ਪੁੱਤਰ ਕਹਿਣ ਲੱਗਿਆ ਕਿ ਮੈਂ ਹੀ ਬੇਵਕੂਫ ਸੀ ਜੋ ਇਸ ਦੀਆਂ ਗੱਲਾਂ ਦਾ ਸੱਚ ਮੰਨ ਬੈਠਾ ਤੇ ਆਪਣੀ ਮਾਂ ਨੂੰ ਝੂਠੀ। ਬਿਮਲਾ ਦੀ ਕੁੜਮਣੀ ਨੇ ਇੱਕ ਜ਼ੋਰਦਾਰ ਥੱਪੜ ਆਪਣੀ ਧੀ ਦੇ ਮੂੰਹ 'ਤੇ ਮਾਰਿਆ ਅਤੇ ਕਹਿਣ ਲੱਗੀ ਕਿ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਤੂੰ ਸੋਚ ਕੇ ਦੇਖ, ਜੇਕਰ ਤੇਰੇ ਭਰਾ ਭਰਜਾਈ ਮੇਰੇ ਨਾਲ ਇਸ ਤਰ੍ਹਾਂ ਕਰਨ ਤਾਂ ਤੈਨੂੰ ਕਿਵੇਂ ਲੱਗੇਗਾ? ਬਿਮਲਾ ਦੇ ਪੁੱਤਰ ਨੇ ਇਹ ਵੀ ਕਿਹਾ ਕਿ ਮੇਰੀ ਮਾਂ ਨੇ ਆਪਣੀ ਚਿੱਠੀ ਵਿੱਚ ਲਿਖਿਆ ਹੈ ਕਿ ਮੈਂ ਪਿੰਡ ਵਾਲਾ ਘਰ ਆਪਣੀ ਕੰਮ ਵਾਲੀ ਦੇ ਨਾਮ ਕਰ ਦਿੱਤਾ ਹੈ, ਕਿਉਂਕਿ ਅੰਤਮ ਸਮੇਂ ਉਸਨੇ ਹੀ ਮੇਰੀ ਬਹੁਤ ਸੇਵਾ ਕੀਤੀ ਹੈ। ਮਾਂ ਨੇ ਇਹ ਵੀ ਲਿਖਿਆ ਹੈ ਕਿ ਇਹ ਚਿੱਠੀ ਲਿਖਣ ਦਾ ਮੇਰਾ ਮਕਸਦ ਕਿਸੇ ਨੂੰ ਗੁਨਾਹਗਾਰ ਸਾਬਤ ਕਰਨਾ ਨਹੀਂ ਹੈ, ਬਲਕਿ ਮੈਂ ਖੁਦ ਨੂੰ ਬੇਗੁਨਾਹ ਸਾਬਤ ਕਰਨਾ ਚਾਹੁੰਦੀ ਹਾਂ। ਮੈਂ ਇਹ ਚਾਹੁੰਦੀ ਹਾਂ ਕਿ ਤੂੰ ਆਪਣੇ ਪਰਿਵਾਰ ਵਿੱਚ ਖੁਸ਼ੀ ਨਾਲ ਰਹੇ। ਇਹ ਸਭ ਕਹਿੰਦੇ ਹੋਏ ਬਿਮਲਾ ਦਾ ਪੁੱਤਰ ਫੁੱਟ-ਫੁੱਟ ਕੇ ਰੋਣ ਲੱਗਿਆ। ਬਿਮਲਾ ਦੀ ਕੁੜਮਣੀ ਨੇ ਕਿਹਾ ਕਿ ਪੁੱਤਰ, ਮੈਂ ਤੇਰੇ ਤੋਂ ਮਾਫ਼ੀ ਮੰਗਦੀ ਹਾਂ, ਇੱਕ ਵਾਰ ਮੇਰੀ ਬੇਟੀ ਨੂੰ ਮਾਫ਼ ਕਰ ਦੇ ਤੇ ਇਸ ਨੂੰ ਸੁਧਰਨ ਦਾ ਮੌਕਾ ਦੇ ਦੇ। ਪੁੱਤਰ, ਤੇਰੀ ਮਾਂ ਦੀ ਵੀ ਇਹੀ ਇੱਛਾ ਸੀ ਕਿ ਤੂੰ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹੇ। ਹੁਣ ਬਿਮਲਾ ਦੀ ਨੂੰਹ ਨੂੰ ਵੀ ਪਛਤਾਵਾ ਹੋ ਰਿਹਾ ਸੀ ਕਿ ਉਸਨੇ ਆਪਣੀ ਸੱਸ ਨਾਲ ਇਸ ਤਰ੍ਹਾਂ ਕਿਉਂ ਕੀਤਾ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਰੱਬ ਰਾਖਾ, ਹੱਸਦੇ ਵਸਦੇ ਰਹੋ।